2.5 ਸਾਲ ਪਹਿਲਾਂ ਲੋਕਾਂ ਨੇ ਇੱਕ ਬਦਲਾਅ ਕਰਕੇ ਮੈਨੂੰ ਜ਼ਿੰਮੇਵਾਰੀ ਸੌਂਪੀ ਸੀ ਇਸ ਇਲਾਕੇ ਦੀ, ਇਸ ਹਲਕੇ ਦੀ। ਨੌਰਥ ਹਲਕਾ ਜਿਹੜਾ 30-35 ਸਾਲ ਤੋਂ ਡਿਵੈਲਪਮੈਂਟ ਤੋਂ ਵਾਂਝਾ ਸੀਗਾ ਔਰ ਤਕਰੀਬਨ ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਅਸੀਂ ਲੋਕਾਂ ਦੀ ਸੋਚ ਦੇ ਨਾਲ ਇਸ ਹਲਕੇ ਦੀ ਡਿਵੈਲਪਮੈਂਟ ਕਰਾਈ ਹੈ। ਪਰ ਮੈਨੂੰ ਇੰਨਾ ਕੁ ਮਾਣ ਫਖਰ ਹੁੰਦਾ ਕਿ ਮੈਂ ਸਿਰ ਉੱਚਾ ਕਰਕੇ ਉਹਨਾਂ ਜਾ ਕੇ ਬੈਠਦਾ ਕਿ ਮੈਂ ਉਹਨਾਂ ਦੀ ਸੋਚ ਮੁਤਾਬਕ ਚੱਲਿਆ। 2.5 ਸਾਲ ਲਗਾਤਾਰ ਇਹਨਾਂ ਨੇ ਜਿੰਨੇ ਮੇਰੇ ਕੰਮ ਸੀ, ਲੋਕਾਂ ਦੀਆਂ ਸ਼ਿਕਾਇਤਾਂ ਸੀ, ਲੋਕਾਂ ਦੇ ਜੋ ਮਜਬੂਰੀਆਂ ਸੀ, ਉਹ ਮੇਰੇ ਤੱਕ ਪਹੁੰਚਾਈਆਂ। ਮੈਂ ਇਹਨਾਂ ਨੂੰ ਕੰਮ ਦੇ ਕੇ ਭੇਜਿਆ ਵੀ ਜਾਓ ਕਰਵਾਓ। ਇਹਨਾਂ ਨੇ ਸਾਰੇ ਟੋਟਲੀ ਆ ਕੇ ਘਰ ਘਰ ਆ ਕੇ ਕੁੰਡੇ ਖੜਕਾ ਕੇ ਲੋਕਾਂ ਕੋਲ ਕੰਮ ਪੁੱਛੇ, ਉਹ ਲੋਕਾਂ ਦੇ ਕੰਮ ਕਰਵਾਏ।
ਬੱਗਾ ਜੀ ਦਾ ਵੀ ਸਾਨੂੰ ਬਹੁਤ ਸਾਥ ਰਿਹਾ ਤੇ ਇਸ ਮਹੱਲੇ ਦੇ ਨਵੀਨ ਨਗਰ ਨਿਵਾਸੀਆਂ ਦਾ ਵੀ ਬਹੁਤ ਸਾਥ ਸਾਨੂੰ ਰਿਹਾ। ਜਿੱਥੇ ਵੀ ਸਾਡੀ ਡਿਊਟੀ ਲਾਉਂਦੇ ਰਹੇ ਨੇ, ਬੱਗਾ ਜੀ ਨੇ ਵੀ ਉਸ ਡਿਊਟੀ ਨੂੰ ਡਿਊਟੀ ਸਮਝ ਕੇ ਹਮੇਸ਼ਾ ਹਰ ਇਹਨਾਂ ਦੀ ਸ਼ਿਕਾਇਤ ਪ੍ਰਵਾਨ ਕੀਤੀ ਹੈ। ਬਾਕੀ ਮਹੱਲੇ ਵਾਲੇ ਜਿੱਥੇ ਵੀ ਸਾਡੀ ਡਿਊਟੀ ਲਾਉਂਦੇ ਰਹੇ, ਰਾਤ ਨੂੰ ਅਸੀਂ 2 ਵਜੇ ਵੀ, ਸਵੇਰੇ 4 ਵਜੇ ਤੱਕ ਵੀ ਜਾ ਕੇ ਅਸੀਂ ਇਹਨਾਂ ਦੀਆਂ ਕੰਪਲੇਂਟਾਂ ਕਰਾਉਂਦੇ ਰਹੇ ਹਾਂ।
ਇਹਨਾਂ ਨੇ ਸਾਡਾ 2 ਘੰਟੇ ਵਿੱਚ ਟਰਾਂਸਫਾਰਮ ਇਹ ਸੜ ਗਿਆ ਸੀ, ਗਰਮੀ ਬਹੁਤ ਸੀ, ਉਹਦੇ ਕਾਰਨ ਇਹਨਾਂ ਨੇ ਮਤਲਬ ਕੰਮ ਕਰਵਾਇਆ ਸਾਡਾ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਲਗਾਤਾਰ ਗਰਮਾਂਦਾ ਨਜ਼ਰ ਆ ਰਿਹਾ ਤੇ ਗੱਲ ਕੀਤੀ ਜਾਵੇ ਚੋਣ ਪ੍ਰਚਾਰ ਦੀ ਤਾਂ ਵੱਖ-ਵੱਖ ਉਮੀਦਵਾਰ ਲੋਕਾਂ ਤੱਕ ਰਾਬਤਾ ਕਾਇਮ ਕਰਨ ਵਾਸਤੇ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਹਲਕਾ ਨਾਰਥ ਦੇ ਵਾਰਡ ਨੰਬਰ 67 ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਚੋਣ ਮੁਹਿੰਮ ਦੇ ਵਿੱਚ MLA ਮਦਨ ਲਾਲ ਬੱਗਾ ਪਹੁੰਚੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ। ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਿੱਥੇ ਕੈਂਡੀਡੇਟ ਖੁਦ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਆ, ਉੱਥੇ ਹੀ ਤੁਸੀਂ ਹਰ ਹਲਕੇ ਦੇ ਵਿੱਚ ਪਹੁੰਚ ਕੇ, ਹਰ ਵਾਰਡ ਦੇ ਵਿੱਚ ਪਹੁੰਚ ਕੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਵੱਡਾ ਹਿੱਸਾ ਪਾ ਰਹੇ ਹੋ?
ਐਕਚੁਅਲੀ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ 2.5 ਸਾਲ ਬਹੁਤ ਮਿਲਿਆ, ਕਿਉਂਕਿ 2.5 ਸਾਲ ਪਹਿਲਾਂ ਲੋਕਾਂ ਨੇ ਇੱਕ ਬਦਲਾਅ ਕਰਕੇ ਮੈਨੂੰ ਜ਼ਿੰਮੇਵਾਰੀ ਸੌਂਪੀ ਸੀ ਇਸ ਇਲਾਕੇ ਦੀ, ਇਸ ਹਲਕੇ ਦੀ। ਨੌਰਥ ਹਲਕਾ ਜਿਹੜਾ 30-35 ਸਾਲ ਤੋਂ ਡਿਵੈਲਪਮੈਂਟ ਤੋਂ ਵਾਂਝਾ ਸੀਗਾ ਔਰ ਤਕਰੀਬਨ ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਅਸੀਂ ਲੋਕਾਂ ਦੀ ਸੋਚ ਦੇ ਨਾਲ ਇਸ ਹਲਕੇ ਦੀ ਡਿਵੈਲਪਮੈਂਟ ਕਰਾਈ ਹੈ। ਔਰ ਚੋਣਾਂ ਦੇ ਦੌਰਾਨ ਮੈਂ ਕਹਿ ਕੇ ਵੀ ਗਿਆ ਸੀ ਕਿ ਅਗਲੀ ਜਿਹੜੀ ਵੋਟ ਮੰਗਣ ਆਊਂਗਾ, ਡਿਵੈਲਪਮੈਂਟ ਦੇ ਨਾਮ ਤੇ ਮੰਗਣ ਆਊਂਗਾ। ਜੇ ਮੈਂ ਡਿਵੈਲਪਮੈਂਟ ਕਰਾ ਸਕਿਆ ਤੇ ਮੈਂ ਆ ਜਾਊਂਗਾ, ਜੇ ਨਹੀਂ ਕਰਾਊਂਗਾ ਤੇ ਮੈਂ ਤੁਹਾਡੇ ਕੋਲ ਨਹੀਂ ਆਊਂਗਾ। ਪਰ ਮੈਨੂੰ ਮਨ ਦੀ ਖੁਸ਼ੀ ਹੁੰਦੀ ਹੈ ਕਿ ਲੋਕਾਂ ਨੇ ਜੋ ਜੋ ਕਿਹਾ ਉਹ ਸਾਹਮਣਾ ਹੋ ਗਿਆ। ਔਰ ਮਾਣ ਵੀ ਹੁੰਦਾ ਕਿਉਂਕਿ ਕਈ ਵਾਰੀ ਪੋਲੀਟੀਕਲ ਬੰਦੇ ਨੇ, ਕਿਉਂਕਿ ਮੇਰੀ ਪੋਲੀਟੀਕਲ ਸਾਰੀ ਫੈਮਿਲੀ ਹੈ ਔਰ ਪੋਲੀਟੀਕਲ ਬੰਦਿਆਂ ਨੂੰ ਦੇਖਦੇ ਆ ਕਿ ਜਦੋਂ ਇਲੈਕਸ਼ਨ ਆ ਜਾਂਦਾ, ਉਹਨਾਂ ਨੂੰ ਬੁਖਾਰ ਚੜ੍ਹ ਜਾਂਦਾ ਵੀ ਇਹ ਲੋਕਾਂ ਦੇ ਵਿੱਚ ਕਿੱਦਾਂ ਜਾਵਾਂਗੇ, ਲੋਕਾਂ ਨੂੰ ਫੇਸ ਕਿੱਦਾਂ ਕਰਾਂਗੇ। ਲੋਕਾਂ ਨੇ ਜਾ ਕੇ ਪੁੱਛਣਾ ਵੀ 5 ਸਾਲ ਦੀ ਤੁਹਾਡੀ ਕਾਰਗੁਜ਼ਾਰੀ ਕੀ ਆ, 2.5 ਸਾਲ ਦੀ ਕਾਰਗੁਜ਼ਾਰੀ ਕੀ ਹੈ, ਉਹ ਦੱਸਣੀ ਮੁਸ਼ਕਲ ਹੋਏਗੀ। ਪਰ ਮੈਨੂੰ ਇੰਨਾ ਕੁ ਮਾਣ ਫਖਰ ਹੁੰਦਾ ਕਿ ਮੈਂ ਸਿਰ ਉੱਚਾ ਕਰਕੇ ਉਹਨਾਂ ਜਾ ਕੇ ਬੈਠਦਾ ਕਿ ਮੈਂ ਉਹਨਾਂ ਦੀ ਸੋਚ ਮੁਤਾਬਕ ਚੱਲਿਆ। ਜੇ ਉਹਨਾਂ ਨੇ ਮੈਨੂੰ ਦਿਨੇ ਬੁਲਾਇਆ, ਮੈਂ ਦਿਨੇ ਹਾਜ਼ਰ ਹਾਂ, ਸ਼ਾਮ ਨੂੰ ਬੁਲਾਇਆ, ਸ਼ਾਮ ਨੂੰ ਹਾਜ਼ਰ ਹਾਂ। ਜੇ ਸੋਚ ਦੀ ਉਹਨਾਂ ਡਿਵੈਲਪਮੈਂਟ ਕਹੀ, ਉਸ ਹਿਸਾਬ ਨਾਲ ਡਿਵੈਲਪਮੈਂਟ ਕਰਾਈ ਹੈ। ਜੇ ਮੈਂ ਅੱਜ ਇੱਥੇ ਆ ਕੇ ਮਾਈਕ ਤੇ ਖੜ੍ਹ ਕੇ ਕਹਿੰਦਾ ਕਿ ਤੁਹਾਡੀ ਡਿਵੈਲਪਮੈਂਟ ਹੋਈ ਆ ਤੇ ਮੈਨੂੰ ਵੋਟ ਪਾ ਦਿਓ, ਜੇ ਡਿਵੈਲਪਮੈਂਟ ਨਹੀਂ ਹੋਈ ਤਾਂ ਤੁਸੀਂ ਹੋਰ ਕੈਂਡੀਡੇਟ ਦੇਖ ਲਓ। ਜੇ ਮੈਨੂੰ ਪਤਾ ਕਿ ਮੈਂ ਡਿਵੈਲਪਮੈਂਟ ਕਰਾਈ ਹੈ, ਜੇ ਮੇਰੇ ਕੋਲ ਪਾਪ ਹੋਵੇ, ਝੂਠ ਹੋਵੇ, ਮੈਂ ਕਦੀ ਫੇਸ ਨਹੀਂ ਕਰ ਸਕਾਂਗਾ। ਅੱਜ ਮੈਂ ਜਿਸ ਨਵੀਨ ਨਗਰ ਮੁਹੱਲੇ 'ਚ ਖੜ੍ਹਾ, ਇਹਦੀਆਂ ਸੜਕਾਂ, ਇਹਦੇ ਸੀਵਰੇਜ ਦਾ ਕੰਮ, ਇਹਦੇ ਪਾਣੀ ਦਾ ਕੰਮ, ਇਹਦੀਆਂ ਲਾਈਟਾਂ, ਇਹਦੇ ਟਿਊਬਵੈੱਲ ਲੱਗਣਾ ਸੀ ਟਿਊਬਵੈੱਲ, ਸਾਰੀ ਫੈਸਿਲਿਟੀਆਂ ਦਿੱਤੀਆਂ ਨੇ। ਛੋਟੇ ਛੋਟੇ ਕੋਈ ਕੰਮ, ਜਿਵੇਂ ਤੁਹਾਨੂੰ ਅੱਗੇ ਮੈਂ ਕਿਹਾ, ਕੋਈ 10% ਜਾਂ 5% ਰਹਿ ਗਏ ਨੇ, ਉਹ ਬਿਲਕੁਲ ਹੋ ਜਾਣੇ ਨੇ, ਕਿਉਂਕਿ 2.5 ਸਾਲ ਮੇਰੇ ਕੋਲ ਹੈਗੇ ਨੇ। ਮੈਂ ਅੱਜ ਸਿਰਫ ਅਪੀਲ ਕਰਨ ਵਾਸਤੇ, ਕਿਉਂਕਿ ਮੈਂ ਆਪਣੀ ਵੋਟ ਜਿਹੜੀ ਮੰਗਣੀ ਹੈ ਉਹ 2.5 ਸਾਲ ਬਾਅਦ ਮੰਗਣੀ ਹੈ। ਅੱਜ ਮੈਂ ਬਾਜਵਾ ਪਰਿਵਾਰ ਵਾਸਤੇ, ਕਿਉਂਕਿ ਇਹਨਾਂ 2.5 ਸਾਲ ਮੇਰੇ ਨਾਲ ਮਿਹਨਤ ਕੀਤੀ ਹੈ, 2.5 ਸਾਲ ਲਗਾਤਾਰ ਇਹਨਾਂ ਨੇ ਜਿੰਨੇ ਮੇਰੇ ਕੰਮ ਸੀ, ਲੋਕਾਂ ਦੀਆਂ ਸ਼ਿਕਾਇਤਾਂ ਸੀ, ਲੋਕਾਂ ਦੇ ਜੋ ਮਜਬੂਰੀਆਂ ਸੀ, ਉਹ ਮੇਰੇ ਤੱਕ ਪਹੁੰਚਾਈਆਂ। ਮੈਂ ਇਹਨਾਂ ਨੂੰ ਕੰਮ ਦੇ ਕੇ ਭੇਜਿਆ ਵੀ ਜਾਓ ਕਰਵਾਓ। ਇਹਨਾਂ ਨੇ ਸਾਰੇ ਟੋਟਲੀ ਆ ਕੇ ਘਰ ਘਰ ਆ ਕੇ ਕੁੰਡੇ ਖੜਕਾ ਕੇ ਲੋਕਾਂ ਕੋਲ ਕੰਮ ਪੁੱਛੇ, ਉਹ ਲੋਕਾਂ ਦੇ ਕੰਮ ਕਰਵਾਏ। ਅੱਜ ਇਹ ਵੋਟ ਦੇ ਹੱਕਦਾਰ ਨੇ। ਅੱਜ ਸਾਡੀ ਪਾਰਟੀ ਨੇ, Aam Aadmi Party ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਔਰ ਮੇਰਾ ਹੱਕ ਬਣਦਾ ਕਿ ਮੈਂ ਇਹਨਾਂ ਦੇ ਨਾਲ ਜਾ ਕੇ ਇਹਨਾਂ ਦੀ ਪੈਰਵੀ ਕਰਾਂ, ਇਹਨਾਂ ਦੇ ਵਾਸਤੇ ਲੋਕਾਂ ਨੂੰ ਅਪੀਲ ਕਰਾਂ ਕਿ ਲੋਕਾਂ ਨੂੰ ਜੋ ਅੱਛਾ ਕੰਮ ਲੱਗਿਆ ਤੇ ਇਹਨਾਂ ਨੂੰ ਵੋਟ ਪਾਉਣ। ਅੱਜ ਸਾਰਿਆਂ ਨੇ ਤਕਰੀਬਨ ਨਵੀਂ ਨਗਰ ਦੇ ਨਿਵਾਸੀਆਂ ਨੇ ਇੱਕ ਭਰਵੀਂ ਆਵਾਜ਼ ਦੇ ਵਿੱਚ ਇਕੱਠੇ ਇੱਕ ਮਤ ਹੋ ਕੇ ਕਹਿਤਾ ਵੀ ਸਾਡੇ ਹਲਕੇ ਚੋਂ, ਸਾਡੇ ਵਾਰਡ ਚੋਂ, ਸਾਡੀਆਂ ਗਲੀਆਂ ਚੋਂ ਜਿੰਨੀ ਵੋਟ ਹੈ ਉਸ ਮਸ਼ੀਨ ਦੇ ਵਿੱਚੋਂ ਜਿਹੜਾ ਬੂਥ ਹੈ ਇੱਕ ਪਾਸੇ ਝਾੜੂ ਦੇ ਬਟਨ ਦਬਾਉਣਗੇ। ਔਰ ਤਕਰੀਬਨ ਮੈਂ ਵੀ ਪੁੱਛਿਆ ਕਿ ਮੈਂ ਜੇ ਤੁਹਾਨੂੰ ਕੋਈ ਪਹਿਲੇ ਦੇ ਕੰਮ ਅੱਛੇ ਲੱਗੇ ਨੇ, ਉਹ ਵੀ ਕੋਈ ਇਤਰਾਜ਼ ਨਹੀਂ, ਤੁਹਾਡੇ ਪਹਿਲਾਂ ਇੱਥੇ ਕੌਂਸਲਰ ਸੀਗੇ, ਉਹ ਸਾਰੇ ਕਹਿਣ ਲੱਗੇ ਸਾਨੂੰ 5 ਸਾਲ ਨਜ਼ਰ ਹੀ ਨਹੀਂ ਆਏ। ਇਸ ਕਰਕੇ ਜਿਹੜਾ ਵੋਟ ਲੈ ਕੇ ਜਾਂਦਾ ਇੱਕ ਸੋਚ ਰੱਖ ਕੇ ਜਾਵੇ ਕਿ ਵੋਟ ਨੇ ਤੁਹਾਨੂੰ ਸੌਣ ਨਹੀਂ ਦੇਣਾ। ਮੈਂ ਸਵੇਰੇ ਉੱਠਦਾ, ਮੈਂ ਲੋਕੀ ਅਰਦਾਸ ਕਰਦੇ ਨੇ ਪ੍ਰਭੂ ਕੋਲ, ਮੈਂ ਇੱਕੋ ਅਰਦਾਸ ਕਰਦਾ, ਪ੍ਰਭੂ ਉਨੀ ਤਾਕਤ ਦੇ ਦੀ ਜਿਹੜਾ ਕੋਈ ਕੰਮ ਲੈ ਕੇ ਉਹਦਾ ਕੰਮ ਰੁਕੇ ਨਾ, ਸ਼ਾਮ ਤੱਕ ਹੋ ਜਾਏ।
ਤਾਂ 5 ਸਾਲ ਲੋਕ ਜਿਹੜੇ ਨੇ ਜਿਹੜਾ ਵਾ ਪੂਰੀ ਤਿਆਰੀ ਕਰਦੇ, ਮਿਹਨਤ ਕਰਦੇ ਨੇ ਤੇ ਹੁਣ ਪ੍ਰੀਖਿਆ ਦਾ ਜਿਹੜਾ ਵਾ ਟਾਈਮ ਆ ਗਿਆ ਵਾ, ਤਿਆਰੀ ਕੀਤੀ ਜਾ ਰਹੀ ਹੈ ਤੇ 21 ਤਰੀਕ ਨੂੰ ਪ੍ਰੀਖਿਆ ਦਾ ਰਿਜ਼ਲਟ ਆਏਗਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਰਿਜ਼ਲਟ ਹੈਗਾ। ਜਿਸ ਬੱਚੇ ਨੇ ਕੰਮ ਕੀਤਾ ਹੋਏਗਾ ਨਾ, ਜਿਸ ਬੰਦੇ ਨੇ ਪੇਪਰ ਵਧੀਆ ਕੀਤਾ ਹੋਏਗਾ, ਉਹਨੂੰ ਪਤਾ ਹੁੰਦਾ ਕਿ ਮੇਰੇ ਪੇਪਰ 'ਚ ਕਿੰਨੇ ਨੰਬਰ ਆਣੇ ਨੇ। ਜੇ ਮੈਂ ਪੇਪਰ ਹੀ ਖਾਲੀ ਫੜਾ ਕੇ ਆਉਂਗਾ ਤਾਂ ਨੰਬਰ ਰਿਜ਼ਲਟ ਕੀ ਆਉਣਾ? ਤੇ ਮੇਰੇ ਪੇਪਰਾਂ ਦੇ ਵਿੱਚ ਮੇਰੇ ਜਿਹੜੇ 10 ਸਵਾਲ ਨੇ, 10 'ਚ ਮੈਂ 10 10 ਕਰ ਦਿੱਤੇ ਤੇ ਉਹਦੇ ਵਿੱਚ ਕਿਤੇ ਮਾਤਰਾ ਵਿੱਚ ਕਮੀ ਹੋ ਸਕਦੀ ਹੈ, ਪਰ ਸਵਾਲ ਦੇ ਜਵਾਬ 'ਚ ਕਮੀ ਨਹੀਂ ਹੋਏਗੀ।
ਮਿਹਨਤ ਦੇ ਵਿੱਚ ਕਮੀ ਨਹੀਂ।
ਮੇਰੀ ਗੱਲ ਸਮਝਦੇ ਹੋ? ਮੇਰੀ ਸਮਝਦੇ ਹੋ? ਮੇਰੀ ਗੱਲ ਸਮਝਦੇ ਹੋ? ਮੈਂ ਕਹਿ ਰਿਹਾ ਕਿ ਜੇ ਉਹਨਾਂ ਨੇ ਮੈਨੂੰ 10 ਸਵਾਲ ਦਿੱਤੇ ਹੋਏ ਆ, 10 ਦੇ ਸਾਥ 10 ਸਵਾਲ ਮੈਂ ਕਰ ਦਿੱਤੇ ਆ, ਕਿਸੇ ਮਾਤਰਾ 'ਚ ਫਰਕ ਹੋਊਗਾ, ਮਾਤਰਾ ਠੀਕ ਹੋ ਸਕਦੀ ਹੈ ਨਾ।
ਬਿਲਕੁਲ, ਉੱਪਰ ਨੀਚੇ ਹੋ ਸਕਦੀ ਹੈ।
100% ਤਾਂ ਕੋਈ ਵੀ ਸਹੀ ਨਹੀਂ ਹੁੰਦਾ, ਕੋਈ 100% ਸਹੀ ਨਹੀਂ ਹੁੰਦਾ, ਪਰ ਮੇਰਾ ਰਿਜ਼ਲਟ ਇਹ ਹੈ ਕਿ ਮੈਂ 100 ਦੇ 100 ਨੰਬਰ ਲੈ ਕੇ ਜਾ ਰਿਹਾ।
ਤਾਂ ਬੱਗਾ ਜੀ ਦੇ ਕੰਮਾਂ ਨੂੰ ਲੈ ਕੇ ਅੱਜ ਜਿਹੜਾ ਵਾ ਤੁਸੀਂ ਹਲਕੇ ਦੇ ਵਿੱਚ ਕਰ ਰਹੇ ਹੋ, ਬੱਗਾ ਜੀ ਕਹਿੰਦੇ ਕਿ ਮੇਰੇ ਕੰਮ ਬੋਲਦੇ ਨੇ, ਲੋਕ ਸਮਰਥਨ ਦੇਣਗੇ।
ਹਾਂਜੀ, ਜ਼ਰੂਰ ਦੇਣਗੇ। ਬੱਗਾ ਜੀ ਨੇ ਦੱਸ ਹੀ ਦਿੱਤਾ, ਬਾਕੀ ਬੇਟੇ ਨੇ ਵੀ ਸਭ ਦੱਸ ਦਿੱਤਾ ਤੇ ਜ਼ਰੂਰ ਕਰਨਗੇ।
ਕਿਸ ਤਰ੍ਹਾਂ ਦੇ ਬਾਜਵਾ ਜੀ, 2.5 ਸਾਲ ਮਦਨ ਲਾਲ ਬੱਗਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਵਾਰਡ ਦੇ ਵਿੱਚ ਵਿਚਰਦੇ ਰਹੇ ਹੋ, ਕੰਮ ਕਰਵਾਏ ਆ, ਤੁਸੀਂ ਵੀ ਸਹਿਮਤ ਹੋ ਇਸ ਗੱਲ ਤੋਂ ਕਿ ਬੱਗਾ ਜੀ ਕਹਿੰਦੇ ਨੇ ਕਿ ਅਗਰ ਕੰਮ ਕਰਵਾਏ ਆ ਤਾਂ ਵੋਟ ਪਾਈਓ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹਿਮਤ ਹਾਂ ਜੀ MLA ਸਾਹਿਬ ਦੀ ਇਸ ਗੱਲ ਨਾਲ, ਕਿਉਂਕਿ ਬੱਗਾ ਜੀ ਦਾ ਵੀ ਸਾਨੂੰ ਬਹੁਤ ਸਾਥ ਰਿਹਾ ਤੇ ਇਸ ਮਹੱਲੇ ਦੇ ਨਵੀਨ ਨਗਰ ਨਿਵਾਸੀਆਂ ਦਾ ਵੀ ਬਹੁਤ ਸਾਥ ਸਾਨੂੰ ਰਿਹਾ। ਜਿੱਥੇ ਵੀ ਸਾਡੀ ਡਿਊਟੀ ਲਾਉਂਦੇ ਰਹੇ ਨੇ, ਬੱਗਾ ਜੀ ਨੇ ਵੀ ਉਸ ਡਿਊਟੀ ਨੂੰ ਡਿਊਟੀ ਸਮਝ ਕੇ ਹਮੇਸ਼ਾ ਹਰ ਇਹਨਾਂ ਦੀ ਸ਼ਿਕਾਇਤ ਪ੍ਰਵਾਨ ਕੀਤੀ ਹੈ। ਬਾਕੀ ਮਹੱਲੇ ਵਾਲੇ ਜਿੱਥੇ ਵੀ ਸਾਡੀ ਡਿਊਟੀ ਲਾਉਂਦੇ ਰਹੇ, ਰਾਤ ਨੂੰ ਅਸੀਂ 2 ਵਜੇ ਵੀ, ਸਵੇਰੇ 4 ਵਜੇ ਤੱਕ ਵੀ ਜਾ ਕੇ ਅਸੀਂ ਇਹਨਾਂ ਦੀਆਂ ਕੰਪਲੇਂਟਾਂ ਕਰਾਉਂਦੇ ਰਹੇ ਹਾਂ। ਇਸ ਮਹੱਲੇ ਦੇ ਵਿੱਚ ਰਾਤੋਂ ਰਾਤ ਵੀ ਮਹੱਲੇ ਵਾਲਿਆਂ ਨੂੰ ਪਤਾ ਹੈ, ਰਾਤ 10 ਵਜੇ ਟਰਾਂਸਫਾਰਮਰ ਸੜਿਆ ਸੀਗਾ ਤੇ ਰਾਤ ਨੂੰ 2 ਵਜੇ ਟਰਾਂਸਫਾਰਮਰ ਲੱਗ ਗਿਆ ਸੀਗਾ। ਮੌਕੇ ਤੇ ਗਵਾਹ ਨੇ ਸਾਰੇ, ਸਭ ਨੇ ਹੁਣ ਆਪ ਹੁੰਗਾਰਾ ਭਰ ਕੇ ਦੱਸਿਆ ਕਿ ਹਾਂਜੀ ਹੋਇਆ ਨਾ ਜੀ, ਤੁਸੀਂ ਸੁਣ ਸਕਦੇ ਹੋ। ਰਾਤੋਂ ਰਾਤ ਮੈਂ ਕਿ ਅਸੀਂ 24 ਘੰਟੇ ਇਹਨਾਂ ਦੀ ਸੇਵਾ ਵਿੱਚ ਰਹੇ ਹਾਂ ਜੀ। ਇਹ ਗੱਲਾਂ ਨਹੀਂ ਹੈਗੀਆਂ ਸਿਰਫ ਲੋਕ ਲਿਖ ਦਿੰਦੇ ਆ ਬੋਰਡਾਂ ਉੱਤੇ ਕਿ ਸਿਰਫ ਅਸੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ, ਅਸੀਂ ਹਾਜ਼ਰ ਰਹੇ ਹਾਂ ਤੇ ਲੋਕ ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਲਈ ਵੋਟ ਪਾ ਕੇ ਸਾਨੂੰ ਸੋਹਣੇ ਮਾਰਜਨ ਤੇ ਜਿਤਾਉਣਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਕਹਿ ਰਹੇ ਨੇ ਕਿ ਹਲਕੇ ਦੇ ਵਿੱਚ, ਵਾਰਡ ਦੇ ਵਿੱਚ ਕੰਮ ਕਰਵਾਏ ਨੇ, ਕਿੰਨੇ ਕੁ ਸਹਿਮਤ ਹੋ ਤੁਸੀਂ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ?
ਹਾਂਜੀ, ਇਹਨਾਂ ਨਾਲ ਅਸੀਂ ਸਹਿਮਤ ਹਾਂ ਜੀ। ਇਹਨਾਂ ਨੇ ਸਾਡਾ 2 ਘੰਟੇ ਵਿੱਚ ਟਰਾਂਸਫਾਰਮ ਇਹ ਸੜ ਗਿਆ ਸੀ, ਗਰਮੀ ਬਹੁਤ ਸੀ, ਉਹਦੇ ਕਾਰਨ ਇਹਨਾਂ ਨੇ ਮਤਲਬ ਕੰਮ ਕਰਵਾਇਆ ਸਾਡਾ।
ਤਾਂ ਹੁਣ ਇਹਨਾਂ ਦੇ ਵੱਲੋਂ ਜਿਹੜੀ ਇਹ ਮਿਹਨਤ ਕੀਤੀ ਜਾ ਰਹੀ ਆ, ਉਹਦਾ ਰਿਜ਼ਲਟ ਆਣਾ 21 ਤਰੀਕ ਨੂੰ।
ਹਾਂ, ਇਹਨਾਂ ਨੂੰ ਵੋਟ ਜ਼ਰੂਰ, ਹਾਂ ਹਾਂਜੀ, ਇਹਨਾਂ ਨੂੰ ਵੋਟ ਪਾਵਾਂਗੇ ਅਸੀਂ ਜੀ, ਜਿਹੜਾ ਸਾਡਾ ਕੰਮ ਕਰਾਏਗਾ, ਕਿਉਂਕਿ ਸਾਡਾ 5 ਸਾਲ ਵਿੱਚ ਕੋਈ ਕੰਮ ਨਹੀਂ ਹੋਇਆ ਹੈਗਾ। ਹਾਂਜੀ।
ਜੀ ਬਿਲਕੁਲ, ਇਹ ਵਾਰਡ ਨੰਬਰ 67 ਦੇ ਨਿਵਾਸੀ ਨੇ ਜਿਹੜੇ ਕੀਤੇ ਕੰਮਾਂ ਨੂੰ ਲੈ ਕੇ ਜਿਹੜਾ ਵਾ ਮੁੱਲ ਮੋੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਲਗਾਤਾਰ ਜਿਹੜਾ ਵਾ ਹਲਕੇ ਦੇ ਵਿੱਚ ਜਿਹੜਾ ਮਦਨ ਲਾਲ ਬੱਗਾ ਵੱਲੋਂ ਜਿਹੜੇ 125 ਕਰੋੜ ਦੇ ਕੰਮਾਂ ਦਾ ਦਾਅਵਾ ਕੀਤਾ ਜਾ ਰਿਹਾ ਤੇ ਵੱਖ-ਵੱਖ ਵਾਰਡਾਂ ਦੇ ਵਿੱਚ ਵੀ 8-8, 10-10 ਕਰੋੜ ਦੇ ਕੰਮ ਕਹੇ ਜਾ ਰਹੇ ਨੇ ਕਿ ਜਿਹੜੇ ਕੀਤੇ ਜਾਣੇ, ਲੋਕ ਵੀ ਉਸ ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਬੱਗਾ ਜੀ?
ਮੈਨੂੰ ਮੇਰੇ ਭਾਈ ਸਾਹਿਬ ਨੇ ਯਾਦ ਕਰਾਇਆ ਕਿ ਤੁਸੀਂ ਇੱਕ ਵਾਰੀ ਚਰਚਾ ਕੀਤੀ ਸੀਗੀ ਕਿ ਤਹਿਸੀਲ ਬਾਰੇ। ਮੈਂ ਇਹਨੂੰ ਲੈਟਰ ਦਿਖਾ ਰਿਹਾ ਸੀ, ਲੈਟਰ ਹੁਣੇ ਹੁਣੇ ਮੈਨੂੰ ਆਈ ਹੈ, ਮਿਲੀ ਹੈ ਡੀਸੀ ਵੱਲੋਂ ਕਿ ਆਪਣੇ ਜਿਸ ਤਰ੍ਹਾਂ ਆਪਾਂ ਤਹਿਸੀਲ ਸਾਡੇ ਹੈ ਨਹੀਂ ਨਾਰਥ ਹਲਕੇ 'ਚ, ਆਪਾਂ ਨੂੰ ਵੈਸਟ ਜਾਣਾ ਪੈਂਦਾ ਜਾਂ ਟਰਾਂਸਪੋਰਟ ਨਗਰ ਜਾਣਾ ਪੈਂਦਾ।
ਨਾਰਥ ਵਿੱਚ ਹੈ ਨਹੀਂ, ਪੂਰਬੀ।
ਹੁਣ ਇਹਨਾਂ ਨੂੰ ਜਾਣਾ ਨਹੀਂ ਪਊਗਾ। ਇਲੈਕਸ਼ਨ ਕੋਡ ਤੋਂ ਬਾਅਦ ਅਸੀਂ ਆਪਣੀ ਤਹਿਸੀਲ ਚਾਂਦ ਸਿਨੇਮੇ ਕੋਲ ਬਣਾ ਰਹੇ ਹਾਂ, ਨਵੀਂ ਤਹਿਸੀਲ ਜਿਹੜੀ ਵੈਸਟ ਨਾਰਥ ਹਲਕੇ ਦੀ।
ਕੀ ਅਪੀਲ ਹੈ ਜੀ ਹੁਣ ਲੋਕਾਂ ਨੂੰ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਕੀ ਅਪੀਲ ਕਰ ਰਹੇ ਹੋ?
ਅਪੀਲ ਇਹੀ ਹੈ ਜੀ, 21 ਤਰੀਕ ਨੂੰ ballot button number 3, Sharanjit Kaur, 3 number button ਤੇ ਬਟਨ ਦੱਬ ਕੇ ਵੱਧ ਤੋਂ ਵੱਧ ਵੋਟਾਂ ਪਾਓ। ਇਹੀ ਆਸ ਰੱਖਦੇ ਹਾਂ ਤੁਹਾਡੇ ਸਾਰੇ ਹੀ ਨਿਵਾਸੀਆਂ ਤੋਂ ਕਿ ਤੁਸੀਂ ਸਾਨੂੰ ਚੰਗੇ ਸੋਹਣੇ ਮਾਰਜਨ ਨਾਲ ਜਿਤਾਓਗੇ 3 ਨੰਬਰ ਬਟਨ ਦੱਬ ਕੇ। ਬਹੁਤ ਬਹੁਤ ਧੰਨਵਾਦ ਜੀ।
ਤਾਂ ਇੱਕ ਹੋਰ ਜਿਹੜਾ ਵਾ ਲੋਕਾਂ ਨੂੰ ਸਹੂਲਤ ਮਦਨ ਲਾਲ ਬੱਗਾ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ। ਕਹਿੰਦੇ ਨੇ ਕਿ ਹਲਕਾ ਨਾਰਥ ਦੇ ਵਿੱਚ ਹੁਣ ਆਪਣੀ ਤਹਿਸੀਲ ਹੋਏਗੀ ਤੇ ਰਜਿਸਟਰੀਆਂ ਕਰਾਉਣ ਵਾਸਤੇ ਲੋਕਾਂ ਨੂੰ ਵੈਸਟ ਜਾਂ ਪੂਰਬੀ ਤਹਿਸੀਲ ਦੇ ਵਿੱਚ ਨਹੀਂ ਜਾਣਾ ਪਏਗਾ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਕੀਤੇ ਹੋਏ ਕੰਮਾਂ ਨੂੰ ਲੈ ਕੇ 21 ਦਸੰਬਰ ਨੂੰ ਲੋਕ ਕਿਸ ਦੇ ਹੱਕ ਦੇ ਵਿੱਚ ਵੋਟ ਪਾਉਂਦੇ ਨੇ ਤੇ ਆਪਣੇ ਵਾਰਡ ਵਿੱਚੋਂ ਕਿਸ ਨੂੰ ਕੌਂਸਲਰ ਬਣਾ ਕੇ ਨਿਗਮ ਦੇ ਵਿੱਚ ਭੇਜਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.